ਮਾਮਲਾ ਬਟਾਲਾ ਦੇ ਅਹਮਦਾਬਾਦ ਤੋਂ ਸਾਹਮਣੇ ਆਇਆ ਜਿੱਥੇ ਇੱਕ ਗਰੀਬ ਪਰਿਵਾਰ ਦਾ 15 ਮਹੀਨੇ ਪਹਿਲਾਂ ਛੋਟਾ ਪੁੱਤ ਨਸ਼ਰੀ ਪੇੜ ਚੜ ਗਿਆ ਸੀ ਅਜੇ ਉਸ ਦਾ ਦਰਦ ਨਹੀਂ ਸੀ ਭੁੱਲ ਸਕੇ ਪਰ ਵੱਡੇ ਪੁੱਤਰ ਨੂੰ ਵੀ ਕਰੋਗੇ ਅੱਜ 15 ਦਿਨ ਹੋ ਗਏ ਨੇ ਉਸ ਦਾ ਵੀ ਕੋਈ ਪਤਾ ਨਹੀਂ ਲੱਗ ਰਿਹਾ ਘਰ ਵਾਲੀ ਭੈਣ ਅਤੇ ਬਜ਼ੁਰਗ ਮਾਪਿਆਂ ਦਾ ਰੋ ਰੋ ਬੁਰਾ ਹਾਲ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਜਿਨ੍ਹਾਂ ਉੱਤੇ ਪਰਿਵਾਰਕ ਨੂੰ ਸ਼ੱਕ ਹੈ ਉਹਨਾਂ ਨੂੰ ਪੁੱਛਗਛ ਲਈ ਥਾਣੇ ਲਿਆਂਦਾ ਜਾ ਰਿਹਾ ਹੈ ਨੌਜਵਾਨ ਦੀ ਪਾਲ ਜਾਰੀ ਹੈ ਇੱਕ ਪੁੱਤਰ 15 ਮਹੀਨੇ ਪਹਿਲਾਂ ਛੜਿਆ ਸੀ ਨਸ਼ੇ ਦੀ ਪੇੜ ਅਤੇ ਹੁਣ ਦੂਜਾ ਪੁੱਤ ਨੂੰ ਕਰੋਗੇ 15 ਦਿਨ ਪੁਲਿਸ ਵੱਲੋਂ ਪਾਲ ਜਾਰੀ ਦੇਖੋ ਲਾਈਵ ਤਸਵੀਰਾਂ న్యూਸ ਪੰਜਾਬ ਤੇ ਮੇਰੇ ਹਸਬੰਡਾ ਉਹਨਾਂ ਦਾ ਨਾਮ ਦਿਕਰਮਜੀਤ ਸਿੰਘ 15 ਦਿਨ ਹੋ ਗਏ ਜੀ ਇਹ ਇੱਕ ਅਸ਼ੀਰਵਾਦ ਮੇਰਾ ਨਾਮ ਮਨਵਾ ਮੇਰੇ ਹਸਬੰਦ ਵਾਂ ਹਾਂਜੀ ਉਹਨਾਂ ਦਾ ਨਾ ਜ਼ਿਕਰ ਨਹੀਂ ਤਾਂ ਕਰੋ ਰੋਟੀ ਖਾ ਕੇ ਕੰਮ ਤੇ ਗਏ ਆ ਸ਼ਾਮ ਨੂੰ ਘਰ ਨਹੀਂ ਆਏ ਕਿ ਦਿਹਾੜੀ ਲਾ ਕੇ ਤਵਾਜ ਜਿਹੜੀਆਂ ਦੇ ਚੋਂ ਹੁੱਤਰ ਗਏ ਹਾਂਜੀ ਉਹਨਾਂ ਦਾ ਕੋਈ ਪਤਾ ਨਹੀਂ ਗਾ ਅੱਜ 15 ਦਿਨ ਹੋ ਗਏ ਆ ਪਤਾ ਨਹੀਂ ਉਹਨਾਂ ਦਾ ਲੱਗਦਾ ਕਿੱਥੇ ਗਏ ਕਿੱਥੇ ਨਹੀਂ ਗਏ ਨਹੀਂ ਕੋਈ ਲੜਾਈ ਝਗੜਾ ਨਹੀਂ ਸਾਡਾ ਕਿਸੇ ਨਾਲ ਕੋਈ ਲਕੜੜ ਨਹੀਂ ਕੀ ਹਾਂਜੀ ਹੱਸਦੇ ਖੇੜ ਦੇ ਕੰਮ ਤੇ ਗਏ ਆ ਕੋਈ ਕਰੇ ਨਹੀਂ ਕਿ ਜਿੰਨਾ ਬੋਲ ਚਲੋਈ ਆਂ ਜੀ ਡੈਰੀ ਵੈਣਾ ਕੰਮ ਤੇ ਕੇ ਬਸ ਬਾ ਸ਼ਾਮ ਨੂੰ ਘਰ ਨਹੀਂ ਉਹਨਾਂ ਨੂੰ ਪਤਾ ਕਿ ਇਹ ਝਲਿੱਪੀਆਂ ਵਾਲੇ ਚੋਂ ਉੱਤਰਿਆ ਉਸ ਤੋਂ ਬਾਅਦ ਘਰ ਨਹੀਂ ਹੋਇਆ ਅੱਜ 15 ਦਿਨ ਹੋ ਗਏ ਉਹਨਾਂ ਨੂੰ ਘਰੋਂ ਪਿਆਰੇ ਹਾਂਜੀ ਅਸੀਂ ਸਾਰੇ ਰਿਸ਼ਤੇਦਾਰਾਂ ਚ ਫੋਨ ਕਿਤੇ ਉਹ ਤਾਂ ਆ ਜੀ ਸੜਕੇ ਸਵੇਰ ਨੂੰ ساری ਰਾਤ ਵੀ ਲੱਗਦੇ ਰਹੇ ਸੜਕੇ ਫੇਰ ਅਸੀਂ 4 ਵਜੇ ਉੱਠ ਕੇ ਮੇਰੇ ਸੋਹਰਾ ਹੋਣੀ ਤੇ ਮੇਰੇ ਨਾਨਾ ਅਸੀਂ 4:00 ਲੱਭਣ ਗਏ ਸ਼ਹਿਰੋਂ ਬਟਾਲੇ ਸਾਨੂੰ ਕਿਤੇ ਨਹੀਂ ਲੱਭੇ ਅਸੀਂ ਥੱਕਾਂ ਹੋ ਕੇ ਘਰੇ ਆ ਗਏ ਐਸਐਨ ਕੋਲ ਸਰੋਗਿਆ ਕੋਟਲੇ ਉਹਨਾਂ ਨੇ ਸਾਡੀ ਕੋਈ ਰਿਪੋਰਟ ਨਹੀਂ ਤੇ ਉਹ ਕੰਦੇ ਸਿਨਰ ਚ ਹੋਣੀ ਆ ਉਹਨਾਂ ਨੇ ਵੀ ਸਾਡੀ ਕਾਰਵਾਈ ਕੋਈ ਨਹੀਂ ਕੀਤੀ ਅੱਜ 15 ਦਿਨ ਹੋ ਗਏ ਆ ਲਾਪਤਾ ਹੋਇਆ ਨੂੰ ਮਾ ਕੋਈ ਨਹੀਂ ਸਾਨੂੰ ਸਾਫ ਚਾਹੀਦਾ ਗੱਲਬਾਤ ਕੁਝ ਨਹੀਂ ਹੋਈ ਜੀ ਘਰੋਂ ਗਿਆ ਵਾ ਕੰਮ ਕਰਨ ਗਿਆ ਵਾ ਸਕੇਟ ਬਾ ਗਿਆ ਰੋਟੀ ਲੈ ਕੇ ਗਿਆ ਵਾ ਫਿਰ ਕੰਮ ਕਰਕੇ ਆਇਆ ਵਾ ਸ਼ਾਮ ਨੂੰ 6 ਵਜੇ ਉੱਤਰਿਆ ਉਤੋਂ ਬੋਧੂ ਬਾਦ ਮੁੜ ਕੇ ਪਤਾ ਲੱਗਾ ਥੋੜਾ ਬਹੁਤ ਕਿ ਇੱਥੇ ਆ ਗਿਆ ਵਾ ਮਾਨੜਗੜ੍ਹ ਮਾਨਗਰੋਂ ਨਹੀਂ ਇਹ ਨਹੀਂ ਪਤਾ ਲੱਗ ਰਿਹਾ ਵੀ ਕਿੱਥੇ ਸਾਡਾ ਬੰਦਾ ਕਿੱਥੇ ਨਹੀਂ ਬੰਦਾ ਲਗਾਇਆ ਕੰਮ ਹੀ ਕਰਦਾ ਕੰਮ ਲੇਬਰ ਦਾ ਕੰਮ ਕਰਦਾ ਸੀ ਦੋਵੇਂ ਪਰਪਤਾ ਹੀ ਲੇਬਰ ਦਾ ਕੰਮ ਕਰਦੇ ਆਂ ਵਿਹਾੜੀ ਲਾ ਕੇ ਆਣ ਕੇ ਘਰ ਲੈ ਆ ਚਲਾਉਣੇ ਆਂ ਦੂਸਰ ਸਟਾਲ ਤੇ ਪਹਿਲਾਂ ਫੋਰਸ ਨੂੰ ਸ਼ਾਇਦ ਵੀ ਲਗਾਈ ਆ ਅੱਜ 15 ਦਿਨ ਹੋ ਗਏ ਆ ਕੁਛ ਨਹੀਂ ਸਾਡਾ ਨਿਸ਼ਾਬੀ ਨਹੀਂ ਮਿਲ ਰਹੀ ਕੁਛ ਜਿਹੜੇ ਬੰਦੇ ਫੜਾਏ ਆ ਉਹਨਾਂ ਦੀ ਪੁੱਛਗਿੱਛ ਕਰਕੇ ਉਹਨਾਂ ਨੂੰ ਛੱਡ ਦਿੰਦੀ ਆ ਉਹ ਬਿਆਨ ਨਹੀਂ ਦਿੰਦੇ ਆ ਕਿ ਇਹ ਛੇਰਾ ਮਾਰਿਆ। ਉਸ ਕੁੜੀ ਦੇ ਹੱਲ ਕੇ ਲੈ ਕੇ ਗਿਆ ਵਾ ਪਤਾ ਨਹੀਂ ਕਿੱਧਰ ਲੈ ਕੇ ਗਿਆ ਕਿੱਧਰ ਨਹੀਂ ਲੈ ਕੇ ਗਿਆ। ਸਾਨੂੰ ਇਹ ਚਾਹੀਦਾ ਇਨਸ਼ਾਫ ਚਾਹੀਦਾ ਕਿ ਇਹਦੇ ਕੋਈ ਪੁੱਛੋ ਇਹਨੂੰ ਫੜ ਵੀ ਸਕਦੀ ਯਾਰ ਕੁਛ ਕੁਛ ਇਹ ਦਪਾਰਚੋ ਬੰਦਾ ਕੱਢ ਸਕਦੀ ਹੈ। ਇਹ ਕਿਉਂ ਨਹੀਂ ਇਹਨਾਂ ਨੂੰ ਬੰਦਾ ਫੜਿਆ ਨਹੀਂ ਜਾਂਦਾ ਇਹਨਾਂ ਨੂੰ। ਸਾਡੇ ਬੰਦੇ ਦਾ ਥੋੜਾ ਬਹੁਤਾ ਪਤਾ ਲੱਗਣਾ ਚਾਹੀਦਾ ਕਿ ਜਾਂ ਮਾਰ ਦਿੱਤਾ ਵਾ ਜਾਂ ਹੈਗਾ ਵਾ ਸਾਨੂੰ ਇਹਦੇ ਦੇ ਨਿਸ਼ਾਨ ਵੀ ਇਹਦੇ ਕੋਲ ਮਿਲਣੇ ਚਾਹੀਦੇ ਨੇ ਵੀ ਛੇਤੀ ਤੇ ਛੇਤੀ ਇਹਨੂੰ ਫੜਨਾ ਚਾਹੀਦਾ ਪੁਲਿਸ ਨੇ ਚਾਹੀਦਾ। ਹਾਂਜੀ ਸਾਡੀ ਜਿੰਦੀ ਅਜੇ ਪਹਿਲੇ ਸਾਡਾ 15 ਮਹੀਨੇ ਹੋ ਗਏ ਬੱਚਾ ਸਾਡਾ ਮਾਰਿਆ ਗਿਆ ਵਾ ਕਿਸੇ ਨੇ ਉਹਨੂੰ ਵੀ ਮਾਰਿਆ ਵਾ ਉਹਦੇ ਬਾਰੇ ਵੀ ਅਸੀਂ ਪੁਲਿਸ ਕੋ ਐਸਐਸਪੀ ਕੋ ਜਿੱਥੋਂ ਮਰਜੀ ਘੁੰਮਦੇ ਫਿਰਦੇ ਰਹੇ ਆ ਉਹਦਾ ਵੀ ਕੋਈ ਸਾਾਨੂੰ ਨਿਸ਼ਾਨਾ ਨਹੀਂ ਮਿਲਿਆ ਉਹਦਾ ਉਹ ਦੋਸੀ ਨਹੀਂ ਹੈਗੇ ਤਾਰੀ ਵਾਲ ਦੇ ਦੋਸੀ ਕੁੰਡੇ ਦੇ ਉਹਨਾਂ ਮਾਰਿਆ ਪਿੰਨਾ ਪਿਓ ਪੁੱਤਾਂ ਨੇ ਮਾਰਿਆ ਹੋਣ ਕੀ ਕਰਦੇ ਹੋ ਹਣ ਹਾਨੂੰ ਐ ਇਹ ਮੰਗ ਕਰਦੇ ਆ ਵੀ ਸਾਡੇ ਬੱਚੇ ਨੂੰ ਜੇ ਕਿਤੇ ਵੀ ਹੈਗਾ ਵਾ ਸਾਨੂੰ ਕੋਈ ਲੱਭ ਕੇ ਕੋਈ ਪਤਾ ਕਰਕੇ ਜਿੱਦਾਂ ਦਾ ਵੀ ਹੈਗਾ ਉਹਨੂੰ ਬਤਾ ਬਚਾ ਨੂੰ ਚਾਹੀਦਾ ਵਾ ਦੇਣਾ ਚਾਹੀਦਾ ਵਾ ਇਹਦੇ ਵਿੱਚ ਹਾਨੂੰ ਨਿਸ਼ਾਦੀ ਚਾਹੀਦੀ ਹੈ ਪੁਲਸਿਆ ਨੂੰ ਨਿਸ਼ਾਦੀ ਦੇਣਗੇ ਹਾਂਜੀ ਇਹ ਅਬ ਚੱਕਰ ਮਾਰ ਮਾਰ ਕੇ ਘੁੰਮ ਫਿਰ ਕੇ ਪੁਲਸ ਕੋ ਆ ਜਾਂਦੇ ਕੁਝ ਨਹੀਂ ਸਾਨੂੰ ਦੱਸ ਰਹੀ ਪੁਲਸੀ ਵੀ ਬੰਦ ਨਹੀਂ ਹੈਗਾ ਵਾ ਕਿ ਨਹੀਂ ਹੈਗਾ ਕੋ ਕਹਿੰਦਾ ਹੈ ਕਰ ਕਰਵਾਗੇ 15 ਦਿਨ ਹੋ ਗਏ ਕਰ ਉਹਦੇ ਮਗਰ ਭੱਜੇ ਫਿਰਦੇ ਹੁਣ ਘਾਰੇ ਦੇ ਵਿੱਚ ਕਿੱਦਾਂ ਚੱਲੂਗਾ ਡਾਈ ਜੇ 15 ਦਿਨ ਲੇ ਵੇਖੇ ਇੱਥੇ ਉਹਦੇ ਮਗਰ ਭੱਜੇ ਫਿਰਦੇ ਆਨੂੰ 15 ਦਿਨਾਂ ਵਿੱਚ ਇਹਦੇ ਕੋਈ ਨਿਸ਼ਾਪ ਨਹੀਂ ਮਿਲਿਆ ਤੇ ਮਿਲਣਾ ਜਦੋਂ ਆ ਜੀ ਨਸ਼ਾ ਕਿ ਤਾ ਕਰਦਾ ਸੀ ਤੂੰ ਪਹਿਲਾਂ ਨਸ਼ਾ ਪੱਤਾ ਕਰਦਾ ਹੀ ਇਹ ਥੋੜਾ ਬੰਨਸ਼ਾ ਪਤਾ ਕਰਦਾ ਇਹ ਇਹ ਨਹੀਂ ਆਦੇ ਵੀ ਨਸ਼ਾ ਪੱਤਾ ਨਹੀਂ ਕਰਦਾ ਉਥੇ ਬੰਦਿਆਂ ਦੀ ਪਿਕਚਰ ਵੀ ਇਹਦੀ ਬਣਾਈ ਆ ਬੰਦਾ ਜਿੰਦਾ ਬਾ ਉਥੇ ਬੈਠਾ ਕੰਮ ਦੇ ਨਾਲ ਲਾ ਕੇ ਪਾਣੀ 'ਚ ਪਿਆ ਆਵਾ ਬਲਗੱਦਬਾਤ ਕਰ ਰਿਆ ਉਦੋਂ ਬਾਅਦ ਪਤਾ ਨਹੀਂ ਲੱਗਾ ਕਿ ਇਹ ਚੇਰਾ ਮਾਰ ਕਿੱਧਰ ਲੈ ਗਿਆ ਕਿੱਧਰ ਨਹੀਂ ਲੈ ਗਿਆ ਇਹਦੇ ਬਾਰੇ ਸਾਨੂੰ ਨਹੀਂ ਪਤਾ ਲੱਗ ਰਿਹਾ ਇਹਦੇ ਬਾਰੇ ਪੁੱਛ ਨਹੀਂ ਹਾਂ ਕੋਈ ਦੱਸ ਰਹੀ ਵੀ ਹਾਨੂੰ ਮੁਸਾਬੀ ਚਾਹੀਦੀ ਹੈ ਪੁੱਛਦੇ ਚਾਹੀਦਾ ਮੁਸਾਬੀ ਮਿਲਣੀ ਚਾਹੀਦੀ ਇਕਨਾ ਅਰਜੁਨ ਸਿੰਘ ਪੁੱਤਰ ਵੀਰ ਸਿੰਘ ਵਾਸੀ ਆਂਧਾ ਬਾਦ ਉਹਨੇ ਆਪਣੇ ਮਾਨਯੋਗ ਐਸਐਸਪੀ ਸਾਹਿਬ ਦੇ ਪੇਸ਼ ਹੋ ਕੇ ਇੱਕ ਦਰਖਾਸਤ ਦਿੱਤੀ ਜਿਸ ਦੇ ਵਿੱਚ ਉਹਨੇ ਗੋਵਾ ਬੰਦਿਆਂ ਦਾ ਨਾਂ ਜਿਹੜਾ ਉਹ ਨਾਮਿਨੇਟ ਕੀਤਾ ਹੈ ਇੱਕ ਤੇ ਸ਼ੇਰਾ ਹਸਨਪੁਰੀਆ ਇੱਕ ਅਹਮਦਾਬਾਦ ਦਾ ਜੋਗਨ ਤੇ ਇਹਨਾਂ ਨਾਲ ਮੇਰੇ ਮੁੰਡੇ ਦੀ ਮਿੱਤਰਤਾ ਵਿੱਕੀ ਦੀ ਤੇ ਜਿਹੜਾ ਉਹ ਘਰੋਂ ਗਿਆ ਇੱਕ ਤਰੀਕ ਨੂੰ ਤੇ ਉਹ ਵਾਪਸ ਘਰ ਨਹੀਂ ਆਇਆ ਇਹਨਾਂ ਨੇ ਕਿਤੇ ਅੱਗੇ ਪਿੱਛੇ ਕੀਤਾ ਉਹਦੀ ਦਰਖਾਸਤ ਦੇ ਆਧਾਰ ਦੇ ਉੱਤੇ ਅਸੀਂ ਜਿਹੜੇ ਬਣਦੀ ਕਾਰਵਾਈ ਸੀ ਮੁਕਤਮਾ ਨੰਬਰ 192 9724 127 BNS ਦੇ ਤਹਿਤ ਜਿਹੜਾ ਉਹ ਦਰਜ ਕਰ ਲਿਆ ਹੈ ਉਹਨਾਂ ਦੋਵਾਂ ਮੁੜਿਆਂ ਦੇ ਖਿਲਾਫ ਸ਼ੇਰਾ ਹਸਨਪ੍ਰੀਆ ਤੇ ਜੋ ਬੰਦੇ ਅਹਮਦਾਬਾਦ ਦੇ ਖਿਲਾਫ ਅੱਗੇ ਇਨਵੈਸਟੀਗੇਸ਼ਨ ਚੱਲ ਰਹੀ ਸਾਡੀ ਜਨ ਜਨਾਂ ਦਾ ਵੀ ਉਹ ਨਾਂ ਲੈਦੇ ਰੋਏ ਸੀ ਉਹਨਾਂ ਨੂੰ ਲਿਆ ਕੇ ਕਸ਼ਿਸ਼ ਸ਼ਕਤੀ ਨਾਲ ਕਰ ਰਹੇ ਆ ਤੇ ਆਸ ਹੈ ਸਾਡਾ ਇਨਵੈਸਟੀਗੇਸ਼ਨ ਦਾ ਇਹ ਪਾਰਟ ਹੈ ਜਲਦੀ ਦੇ ਜਲਦੀ ਅਸੀਂ ਇਸ ਨੂੰ ਜਿਹੜਾ ਉਹਦੇ ਬੱਚੇ ਬਾਰੇ ਜਿਹੜਾ ਉਹ ਪਤਾ ਬਗ ਸਕੇ ਸਰ ਜਿਸ ਤਿੱਤੇ ਇਹ ਮੌਗਾਂ ਦਾ ਆਯੋਜਨ ਕਰੇ ਨਿਸ਼ਾਨਾ ਦੀ ਨਿਸ਼ਾਨੀ ਨਹੀਂ ਆਈ ਅਸੀਂ ਕਹਾਂ ਤਾਂ ਸਮਝ ਆਈ ਕਿ ਸਰ ਨਹੀਂ ਅਜੇ ਤੱਕ ਇਹੋ ਜੀ ਗੱਲ ਕੋਈ ਸਾਹਮਣੇ ਨਹੀਂ ਆਈ ਪਰ ਲੇਕਿਨ ਜਿਵੇਂ ਜਿਵੇਂ ਤਫ਼ਤੀਸ਼ ਚੱਲਦੀ ਏ ਜੇ ਇਨ ਫਿਊਚਰ ਕੋਈ ਤੱਤ ਸਾਹਮਣੇ ਹੁੰਦੇ ਨੇ ਤੇ ਜਰੂਰ ਉਹਦੇ ਆਧਾਰ ਦੇ ਉੱਤੇ ਕਾਰਵਾਈ ਜਿਹੜੀ ਕੀਤੀ ਜਾਏਗੀ